ਆਏ ਵੇਖਾਂ ਵੱਡੀ ਭਲੀ ਮਾਨਸ ਬੈਠੀ ਅੰਦਰ, ਲੋਕਾਂ ਨੇ ਇਹਨੇ ਬਿਪਤਾ ਪਾਇਆ ਸਾਰੇ ਟੱਬਰ ਨੂੰ, ਇਹਨੇ ਆਪਣੇ ਪੇਕਿਆਂ ਨਾਲ ਹੀ ਆ ਸਾਰਿਆਂ ਨੂੰ, ਸਾਨੂੰ ਬੇਵਕੂਫ ਬਣਾਉਣੀ ਤੂੰ।
ਨਾ ਮੈਂ ਤੁਹਾਨੂੰ ਕੀ ਬੇਵਕੂਫ ਬਣਾਤਾ ਵਾ? ਮੈਂ ਕਿਸ ਨੂੰ ਕੀ ਆਨੀ ਆ? ਜੇ ਮੈਂ ਇੱਥੇ ਬੈਠੀ ਆ ਤੇ ਤੁਹਾਨੂੰ ਚੰਗੀ ਨਹੀਂ ਲੱਗਦੀ, ਤੁਸੀਂ ਫੇਰ ਮੇਰੇ ਮਗਰ ਆ ਗਏ ਓ।
ਓਏ ਅਸੀਂ ਤੇਰੇ ਮਗਰ ਨਹੀਂ ਆਏ, ਤੇਰੇ ਭਰਾ ਨੂੰ ਸੱਦਿਆ ਵਾ, ਥਾਣੇ ਕੰਪਲੇਂਟ ਕੀਤੀ ਸਾਡੇ ਖਿਲਾਫ ਹੀ, ਸਾਡੀ ਭੈਣ ਨੂੰ ਇਹਨਾਂ ਗਾਇਬ ਕਰਤਾ ਵਾ। ਕੋਈ ਨਹੀਂ, ਲਾਉਣਾ ਹੁਣੇ ਮੈਂ ਪੁਲਿਸ ਨੂੰ ਫੋਨ ਵੀ ਮੈਡਮ ਜੀ ਆਈ ਆਪਣੇ ਪੇਕਿਆਂ ਨਾਲ ਬੈਠੀ, ਸਾਨੂੰ ਨਜਾਇਜ਼ ਤਾਂ ਕਰੀ ਜਾਂਦੇ ਤੁਸੀਂ।
ਨਾ ਪੁਲਿਸ ਨੂੰ ਫੋਨ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਆਪਣੇ ਪੇਕਿਆਂ ਘਰ ਨਾ ਆਪਣੀ ਮਰਜ਼ੀ ਨਾਲ ਆਈ ਆ, ਇਹਦੇ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ ਆ।
ਨਹੀਂ ਜੇ ਤੂੰ ਮਰਜ਼ੀ ਨਾਲ ਹੀ ਆ ਤੇ ਫਿਰ ਇਹਨਾਂ ਨੇ ਸਾਡੇ ਪਿੱਛੇ ਪੁਲਿਸ ਕਿਉਂ ਲਾਈ ਆ? ਅਸੀਂ ਕੋਈ ਕਤਲ ਕੀਤਾ ਸੀ?
ਤੇ ਪੁਲਿਸ ਤੁਹਾਡੇ ਮਗਰ ਹੀ ਲਾਉਣੀ ਸੀ ਜਦੋਂ ਤੁਹਾਡੇ ਘਰੋਂ ਹੀ ਕੁੜੀ ਗਾਇਬ ਹੋਈ ਸੀ। ਇਹ ਤੇ ਮੈਂ ਮਹਾ ਲੱਭ ਕੇ ਲੈ ਕੇ ਆਇਆ ਕਿਤੇ ਉਹਨੂੰ।
ਤੁਸੀਂ ਇਹਨੂੰ ਬੇਵਕੂਫ ਬਣਾਉਣ ਡੇ ਲਿਆਏ ਤੁਸੀਂ ਕਿਤੇ ਨਹੀਂ ਆ, ਵਾੜੀ ਤੁਸੀਂ ਅੰਦਰ ਹੀ, ਇਲਜ਼ਾਮ ਤੁਸੀਂ ਸਾਡੇ ਤੇ ਲਾਉਣ ਡੇ ਸੀ।
ਕਿਤੇ ਉਹ ਨਹੀਂ ਬੇਵਕੂਫ ਬਣਾਇਆ, ਉਹਨੂੰ ਪੁੱਛੋ ਵੀ ਕਿਹੜੇ ਹਾਲਾਤ 'ਚ ਮੈਂ ਲੈ ਕੇ ਆਇਆ ਉਹਨੂੰ।
ਨਹੀਂ ਕੀ ਹੋਇਆ ਇਹਨੂੰ? ਗੋਲੀ ਵੱਜੀ ਇਹਨੂੰ? ਚੰਗੀ ਭਲੀ ਤੇ ਬੈਠੀ ਆ, ਇਹਨੂੰ ਵਸਣਾ ਨਹੀਂ ਆਉਂਦਾ।
ਮਾਸੀ, ਗੋਲੀ ਦਾ ਤਾਂ ਮੈਨੂੰ ਪਤਾ ਨਹੀਂ ਆ, ਪਰ ਜੇ ਇਹਨੂੰ ਕੁਝ ਹੋ ਜਾਂਦਾ ਨਾ ਤੇ ਤੁਹਾਡੀਆਂ ਨਾੜੀਆਂ ਪੂਰੀਆਂ ਹੋ ਜਾਣੀਆਂ ਸੀ। ਬਚ ਗਈ ਹੋ ਤੁਸੀਂ ਵੀ ਇਹ ਜੀਂਦੀ ਆ ਜੇ।
ਇਹਨੂੰ ਫਿੱਟ ਲੜਦੀ ਆ, ਇਹਨੂੰ ਕੁਛ ਨਹੀਂ ਹੋਇਆ, ਨਾਲੇ ਤੁਹਾਡੇ ਘਰੇ ਆਈ ਆ, ਲਾਂਬੇ ਨਹੀਂ ਕਿਤੇ ਗਈ। ਤੁਸੀਂ ਸਾਨੂੰ ਸਦਾਈ ਬਣਾਉਂਦੇ ਜੇ।
ਉਹ ਬਸ ਕਰੋ, ਬਸ ਕਰੋ, ਮੈਂ ਤੁਹਾਨੂੰ ਆਨੀ ਆ ਵੀ ਚੁੱਪ ਕਰੋ। ਮੈਂ ਇੱਥੇ ਨਾ ਆਪਣੀ ਮਰਜ਼ੀ ਨਾਲ ਆਈ ਆ ਤੇ ਨਾਲੇ ਤੁਸੀਂ ਕੌਣ ਹੁੰਦੇ ਈ ਓ ਮੈਨੂੰ ਆਣ ਕੇ ਇੱਥੇ ਗੱਲਾਂ ਬਾਤਾਂ ਕਰਨ ਵਾਲੇ? ਜੇ ਤੁਸੀਂ ਕਹਿੰਦੇ ਹੀ ਹੋ ਨਾ ਵੀ ਇਹ ਸਾਡੇ ਨਾਲ ਚੱਲ ਜੇ ਤੇ ਮੈਂ ਤੁਹਾਡੇ ਨਾਲ ਉੱਥੇ ਤੱਕ ਨਹੀਂ ਜਾਣਾ। ਚੰਗਾ ਚਾਹੁੰਦੇ ਹੀ ਆ ਨਾ ਤੇ ਚੁੱਪਚਾਪ ਇੱਥੋਂ ਚੱਲ ਜਾਓ।
ਨਾ ਕਿੱਦਾਂ ਚੱਲ ਜੀਏ? ਜਿਹੜੀ ਪੁਲਿਸ ਰਿਪੋਰਟ ਲਿਖਾਈ ਸਾਡੇ ਖਿਲਾਫ, ਪੁਲਿਸ ਨੇ ਸਾਡਾ ਜੀਣਾ ਹਰਾਮ ਕੀਤਾ ਵਾ। ਉਹ ਦੇਰ ਰਾਤ ਸਾਨੂੰ ਚੱਕਰ ਮਾਰਦੀ ਸਾਡੇ ਘਰ।
ਤੇ ਜਦੋਂ ਭਾਜੀ ਸਾਨੂੰ ਕੁੜੀ ਲੱਭਦੀ ਨਹੀਂ ਤੇ ਅਸੀਂ ਪੁਲਿਸ ਰਿਪੋਰਟ ਹੀ ਕਰਨੀ ਸੀ। ਹੁਣ ਤੁਹਾਡੀ ਅਸੀਂ ਸਾਨੂੰ ਪੁੱਛ ਕੇ ਵੇਖੋ ਜਿਹੜੇ ਹਾਲਾਤ ਨਾਲ ਅਸੀਂ ਲੈ ਕੇ ਪਹਿਲਾਂ ਤੁਹਾਡੇ ਕੋਲੇ ਗੁਰਦ ਸਾਹਿਬ ਵਾਲਾ ਗਈ ਆ, ਉਥੋਂ ਇਹ ਹਸਪੀਟਲ ਗਈ ਆ, ਉੱਥੋਂ ਹੀ ਲੈ ਕੇ ਆਏ ਆ। ਇਹ ਪੁੱਛਿਆ ਤੁਸੀਂ ਕਿ ਕੁੜੀ ਦਾ ਹਾਲ ਚਾਲ ਕੀ ਆ?
ਉਹ ਭੈ ਉਹ ਅਸੀਂ ਤੇ ਫੋਨ ਕੀਤਾ ਵੀ ਤੁਹਾਡੀ ਕੁੜੀ ਬਿੰਦ ਸਿੰਘ ਨੂੰ ਚਲ ਗਈ, ਉਹਦੀ ਭਾਲ ਕਰੋ, ਅਸੀਂ ਵੀ ਕਰਦੇ ਆ।
ਤੇ ਉਦੋਂ ਨਹੀਂ ਕਰਨੇ ਭਾਲ ਜਦੋਂ ਦੇ ਤੁਸੀਂ ਫੋਨ ਕੀਤਾ ਸੀ। ਇਹ ਸਾਨੂੰ ਪਤਾ ਜਿੱਦਾਂ ਅਸੀਂ ਲਿਆਂਦੀ, ਇਹ ਆਉਂਦੀ ਨਹੀਂ, ਹੱਥ ਜੋੜ ਜੋੜ ਕੇ ਅਸੀਂ ਲਿਆਂਦੀ ਘਰ ਕੁੜੀ ਮਾਂ ਪੁੱਤਾਂ ਨੇ।
ਮੰਮੀ ਚੁੱਪ ਕਰ।
ਉਹ ਜੇ ਤੁਹਾਡੀ ਕੁੜੀ ਚੰਗੀ ਹੁੰਦੀ ਨਾ ਤੇ ਫੋਨ ਕਰਦੀ ਵੀ ਇੱਥੇ ਮੈਨੂੰ ਲੈ ਜਾਓ ਆ ਕੇ, ਫੇਰ ਲਿਆਉਂਦੇ ਆਪਾਂ।
ਅੱਜ ਉਹਨੇ ਫੋਨ ਤੇ ਸਾਨੂੰ ਵੀ ਨਹੀਂ ਕੀਤਾ, ਤੁਹਾਨੂੰ ਉਹਨੇ ਫੋਨ ਕੀ ਕਰਨਾ?
ਕਹਿੰਦੇ ਤੇ ਤੁਸੀਂ ਨਹੀਂ,
ਉਹਨੇ ਸਾਨੂੰ ਵੀ ਨਹੀਂ ਫੋਨ ਕੀਤਾ। ਅਜੇ ਆਪਾਂ ਲੈ ਕੇ ਆਏ ਹੀ ਆ ਤੇ ਮਗਰੇ ਹੀ ਤੁਸੀਂ ਆ ਗਏ ਹੀ। ਆਪਾਂ ਕਿਹਨੂੰ ਦੱਸਣਾ ਸੀ?
ਹੁਣ ਸਾਨੂੰ ਭਰਾ ਕੀਤਾ ਤੁਹਾਨੂੰ ਫੋਨ ਕੀਤਾ ਕਿ ਨਹੀਂ ਕੀਤਾ? ਕਿਉਂ ਮਾਤਾ, ਸਾਨੂੰ ਸੁਪਨਾ ਆਉਣਾ ਵੀ ਇੱਥੇ ਆਈ ਆ ਆਉਂਦੇ ਕਿ।
ਉਹਨੂੰ ਕੀ ਪਤਾ ਵੀ ਕਿੰਨਾ ਕੁ ਤੰਗ ਕੀਤਾ, ਜਿਹੜੀ ਉਹ ਦੁਖੀ ਹੋ ਕੇ ਵਿਚਾਰੀ ਘਰੋਂ ਨਿਕਲੀ ਆ, ਉਹਨੇ ਕਿਸੇ ਨੂੰ ਫੋਨ ਨਹੀਂ ਕੀਤਾ।
ਨਹੀਂ ਤੇ ਜੇ ਤੁਸੀਂ ਲੈ ਕੇ ਆਏ ਸੀ ਤੇ ਤੁਹਾਡਾ ਫਰਜ਼ ਨਹੀਂ ਫੋਨ ਕਰਨ ਦਾ?
ਉਹ ਮਾਸੀ, ਮੈਂ ਤਾਂ ਹੀ ਤੇ ਕਹਿਣਾ ਵੀ ਅਜੇ ਅਸੀਂ ਲੈ ਕੇ ਘਰ ਪੈਰ ਪਾਈ ਐ ਤੇ ਮਗਰੇ ਹੀ ਤੁਸੀਂ ਆ ਗਏ। ਉਸੇ ਵੇਲੇ ਕਿੱਦਾਂ ਫੋਨ ਕਰਨ ਦਿੱਤਾ ਤੁਹਾਨੂੰ?
ਤੁਸੀਂ ਮੌਕਾ ਦਿੱਤਾ ਨਹੀਂ ਇਹਨੂੰ ਫੋਨ ਕਰਨ ਦਾ, ਮੌਕਾ ਨਹੀਂ ਦਿੰਦੇ ਇਹਨੂੰ ਫੋਨ ਕਰਨ ਦਾ।
ਉਹ ਜਦੋਂ ਮਾਤਾ ਚੋਰ ਫੜਿਆ ਜਾਵੇ ਨਾ, ਸਮਝ ਵੀ ਮੈਂ ਚੋਰ ਹੀ ਹੈਗਾ ਉਹ।
ਨਾ ਕਾਹਦੇ ਚੋਰ ਵਾ ਉਹ? ਉਹਨਾਂ ਨੇ ਮੇਰੇ ਮਗਰ ਭਾਲ ਕੀਤੀ, ਉਹ ਤਾਂ ਚੋਰ ਵਾ? ਤੁਸੀਂ ਤਾਂ ਹੱਦ ਕਰਦੇ ਹੀ ਹੋ। ਕਿਹੜਾ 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 ਕੰਮ ਜਿਹੜਾ ਤੁਸੀਂ ਮੇਰੇ ਨਾਲ ਨਹੀਂ ਕੀਤਾ?
ਸੁਣ ਲਓ, ਆਂਦੇ ਬਿਮਾਰ ਬੜੀ ਆ, ਪਟਾਕ ਪਟਾਕ ਗੱਲਾਂ ਮਾਰਦੀ ਹੋਵੇ।
ਅੱਕ
ਜਿੱਦਣ ਸਾਡੇ ਘਰ ਗਈ ਉਦਣ ਇਹਨਾਂ ਦੇ ਵਰਖਲਾਫ, ਅੱਜ ਸਾਡੇ ਹੋ ਗਈ।
ਹੂੰ ਆਹੋ ਵੇਖਿਆ ਆਹ ਹੀ ਗੱਲਾਂ ਇਹਦੀਆਂ।
ਪਤਾ ਗੱਲ ਕੀ ਆ?
ਏਦਾਂ ਹੀ ਆ। ਹੁਣ ਉਹ ਤੁਹਾਡੇ ਨਾਲ ਮਾੜਾ ਜਿਹਾ ਤੁਹਾਨੂੰ ਬੋਲ ਕੇ ਜਵਾਬ ਨਾ ਦਵੇ ਹਨਾ, ਤੁਸੀਂ ਜੋ ਮਰਜ਼ੀ ਬੋਲੀ ਜਾਓ ਉਹਨੂੰ।
ਤੁਸੀਂ ਤੇ ਇਹੋ ਹੀ ਚਾਹੁੰਦੇ ਹੀ ਹੋ ਵੀ ਇਹ ਮਾਰ ਖੱਪ ਜਾਂਦੀ ਤੇ ਗਲੋਂ ਲੱਥ ਜਾਂਦੀ। ਇਹ ਸਾਡੀਆਂ ਅੱਖਾਂ ਦੇ ਸਾਹਮਣੇ ਜਿੰਦੀ ਤੁਰੀ ਕਿੱਦਾਂ ਫਿਰਦੀ ਆ। ਤੁਸੀਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਅਰਦਾਸਾਂ ਕਰਾਈਆਂ ਹੋਣੀਆਂ ਮੇਰੇ ਮਰਨ ਦੀਆਂ।
ਹਾਂ ਠੀਕ ਆ ਠੀਕ ਆ, ਮੇਰੇ ਘਰ ਆ ਕੇ ਇੱਥੇ ਹੀ ਤੁਸੀਂ ਆਣ ਕੇ ਰੌਲਾ ਪਾਈ ਜਾਣ ਡਈ ਹੋ। ਕੋਈ ਚੱਕਰ ਨਹੀਂ, ਜਾਓ ਤੁਸੀਂ ਆਰਾਮ ਨਾਲ ਆਪਦੇ ਘਰ, ਮੈਂ ਕਰ ਦਿੰਦਾ ਫੋਨ, ਲੈ ਲੈਣਾ ਰਿਪੋਰਟ ਮੈਂ ਵਾਪਸ।
ਬਾਅਦ ਦਾ ਨਹੀਂ ਮੈਨੂੰ ਪਤਾ, ਹੁਣੇ ਰਿਪੋਰਟ ਵਾਪਸ ਲੈ। ਮੈਨੂੰ ਤੇਰੇ ਤੇ ਯਕੀਨ ਨਹੀਂ ਹੈਗਾ ਸਿੰਦੇ, ਤੂੰ ਪਤਾ ਨਹੀਂ ਕੀ ਕੁਝ ਕਰਨਾ ਵਾ। ਅਸੀਂ ਫਿਰ ਆਪਣੇ ਆਪਣੇ ਘਰ ਆਪੇ ਚੱਲ ਜੰਨੇ ਆ। ਹੁਣੇ ਉਹ ਸਾਹਮਣੇ ਲੈ ਰਿਪੋਰਟ ਵਾਪਸ।
ਲੈ ਮੈਂ ਕਰ ਦਿੰਦਾ ਹੁਣੇ ਫੋਨ।
ਕਰੋ ਸਾਡੇ ਸਾਹਮਣੇ ਫੋਨ ਤੇ ਆਪਾਂ ਚੱਲ ਜਨੇ। ਤੁਸੀਂ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਚ। ਕਿਉਂ ਮਾਤਾ, ਠੀਕ ਨਹੀਂ?
ਓਏ ਆ ਲਾਤਾ ਫੋਨ, ਹੁਣ ਖੜ ਜਾ ਤੂੰ।
ਸਾਨੂੰ ਚਾਹ ਵਾ ਇੱਥੇ ਖੜਨ ਦਾ।
ਹੈਲੋ, ਸਤਿ ਸ਼੍ਰੀ ਅਕਾਲ ਮੈਡਮ ਜੀ। ਹਾਂਜੀ ਮੈਡਮ ਜੀ, ਮੈਂ ਨਾ ਅ, ਪਰਮਜੀਤ ਦਾ ਭਰਾ ਬੋਲਣ ਡਿਆ। ਹਾਂਜੀ ਹਾਂਜੀ, ਭੈਣ ਲੱਭ ਗਈ ਹੈ ਜੀ। ਹਾਂਜੀ, ਮੈਂ ਲੈ ਆਇਆ ਘਰੇ ਜੀ, ਉਹ ਠੀਕ ਨਹੀਂ ਥੋੜੀ ਹਸਪਤਾਲ ਤੋਂ, ਫਿਰ ਮੈਂ ਲੈ ਆਇਆ ਉਹਨੂੰ ਘਰ। ਹਾਂਜੀ ਮੈਡਮ ਜੀ, ਮਿਹਰਬਾਨੀ ਤੁਹਾਡੀ। ਉਹ ਰਿਪੋਰਟ ਜਿਹੜੀ ਮੈਂ ਲਿਖਵਾਈ ਸੀ ਨਾ, ਮਿਹਰਬਾਨੀ ਕਰਕੇ ਤੁਸੀਂ ਕੋਈ ਨਹੀਂ ਉਹਨੂੰ ਕੈਂਸਲ ਕਰ ਦਿਓ ਤੇ ਠੀਕ ਠਾਕ ਹੈ ਭੈਣ ਮੇਰੀ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ। ਲਓ ਹੋ ਗਈ ਤਸੱਲੀ ਹੁਣ ਤੁਹਾਡੀ?
ਹੋ ਗਈ, ਠੀਕ ਆ।
ਜਾਓ ਹੁਣ ਆਪਦੇ ਘਰ।
ਚਲਿਏ ਮਾਤਾ।
ਜਾਨੇ ਆ, ਸਾਨੂੰ ਵੀ ਕੋਈ ਸ਼ੌਂਕ ਨਹੀਂ ਤੇਰੇ ਘਰ ਆਉਣ ਦਾ। ਅਸੀਂ ਤੇ ਵਿਪਤਾ ਦੇ ਮਾਰੇ ਆਏ ਇਹਦੇ ਮਗਰ।
ਜੇ ਤੁਹਾਨੂੰ ਇੰਨੀ ਵਿਪਤਾ ਦਾ ਫਿਕਰ ਹੋਵੇ ਨਾ ਤੇ ਕੁੜੀਆਂ ਨਾਲ ਇਦਾਂ ਨਹੀਂ ਕਰੀਦਾ ਹੀਦਾ।
ਉਹ ਚੱਲ ਕੋਈ ਨਹੀਂ, ਉਹਨੂੰ ਸਾਂਭ ਰੱਖਿਓ ਚੰਗਾ।
ਨਹਿਰ 'ਚ ਤੂੰ ਉਹਨੂੰ ਛਟਾਉਣ ਗਈ, ਫਿਰ ਜ- ਦਵਾਈਆਂ ਤੂੰ ਪਾ ਪਾ ਕੇ ਉਹਨੂੰ ਰੋਟੀ 'ਚ ਦਿੰਦੀ ਰਹੀ, ਬਈ ਸਬਜ਼ੀ ਤੂੰ ਦਿੰਦੀ ਰਹੀ ਉਹਨੂੰ।
ਉਹ ਮਾਤਾ,
ਕਿਹੜਾ ਨੀ ਕੰਮ ਹੈ ਸਾਡੀ ਕੁੜੀ ਦੇ ਨਾਲ ਤੂੰ ਕੀਤਾ?
ਮਾਤਾ,
ਸਾਰਾ ਕੁਝ ਭੁੱਲ ਕੇ ਕੁੜੀ ਸਾਡੀ ਤੁਹਾਡੇ ਘਰ ਗਈ ਆਪਣੇ ਭੈਣ ਭਰਾ ਤੋਂ ਖਿਲਾਫ, ਤੇ ਤੁਸੀਂ ਕਿਤੇ ਜਾ ਕੇ ਕੁੜੀ ਦੀ ਮਾਸਾ ਕਦਰ ਨਹੀਂ ਪਾਈ।
ਉਹ ਮਾਤਾ, ਉਹ ਭੈਣੇ ਮੇਰੀਏ, ਮਾਤਾ ਮੇਰੀਏ, ਤੁਸੀਂ ਨਾ ਦੋਤੇ ਨਾ ਤਈ ਹੋ। ਜੋ ਤੁਸੀਂ ਕੀਤਾ ਨਾ ਸਾਨੂੰ ਸਾਰਾ ਪਤਾ, ਐਵੇਂ ਨਾ ਫੱਫੜੇ ਨਾ ਕਰੋ ਸਾਡੇ ਤੋਂ। ਮਾਤਾ ਚੱਲ ਚਲੀ ਆ ਜਾ।
ਚੱਲ ਠੀਕ ਆ, ਅਸੀਂ
ਆਹੋ
ਦਵਾਈਆਂ
ਚੰਗੇ ਆ, ਤੁਸੀਂ ਆਪਣੇ
ਆਹ ਕਹਿੰਦੇ
ਆਪ ਦਿੰਦੇ ਰਹੇ
ਘਰ ਚੰਗੇ।
ਭਾ ਉਹ
ਉਹਨੂੰ ਤੇ ਨਾ ਸਾਡਾ।
ਜਾਓ ਕੰਮ।
ਨਿਆਣੇ ਉਹਦੇ ਤੁਸੀਂ ਜੰਮਣ ਤੋਂ ਮਾਰਦੇ।
ਓ ਚਲੋ ਚਲੋ, ਜਾਓ ਜਾਓ ਮੇਰੇ ਭਰਾ ਜਾਓ, ਮਾਫ ਕਰੋ ਸਾਨੂੰ।
ਦੀਦੀ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ। ਐਵੇਂ ਤੇ ਬਕਵਾਸ ਕਰਦੇ ਆਣ ਕੇ। ਜੇ ਬਹੁਤੀ ਇਹਨਾਂ ਨੂੰ ਫਿਕਰ ਹੁੰਦੀ ਤੇ ਉਦੋਂ ਦੇ ਲੱਭਦੇ ਤੁਹਾਨੂੰ। ਤੇ ਤੁਸੀਂ ਇੰਨਾ ਦੱਸੋ ਕਿ ਕੁਝ ਖਾਣਾ ਵਾ ਤੇ ਮੈਂ ਬਣਾ ਕੇ ਲਿਆਵਾਂ?
ਨਹੀਂ, ਮੈਂ ਨਹੀਂ ਕੁਛ ਵੀ ਖਾਣਾ।
ਤੇ ਇਹਨਾਂ ਦਾ ਫਿਕਰ ਬਿਲਕੁਲ ਨਹੀਂ ਕਰਨਾ, ਆਪਾਂ ਤੇਰੇ ਨਾਲ ਵਾਂ। ਬਹੁ ਮੰਮੀ ਤੁਸੀਂ ਇੱਥੇ।
ਵੇਖਾਂ ਮੇਰੀ ਧੀ ਨੇ ਕੀ ਆਪਣੇ ਸਰੀਰ ਦਾ ਹਾਲ ਬਣਾਇਆ ਵਾ। ਇੱਥੋਂ ਚੰਗੀ ਭਲੀ ਗਈ ਸੀਗੀ, ਇਹਨੂੰ ਵੀ ਆਖਿਆ ਸੀ ਨਾ ਜਾ, ਬਦੋ ਬਦੀ ਇਹ ਚਲ ਗਈ। ਕੀ ਹੁਣ ਆਪਣੇ ਸਰੀਰ ਦਾ ਬਣਾ ਕੇ ਤੇ ਆ ਗਈ ਫੇਰ, ਮਸਾਂ ਹੀ ਲਿਆਂਦੀ ਘਰ।
ਮੰਮੀ, ਮੇਰਾ ਕਿਹੜਾ ਜੀ ਕਰਦਾ ਵਾ ਵੀ ਮੇਰੇ ਆ ਹਾਲਾਤ ਹੋਣ, ਪਰ ਕੀ ਕਰਾਂ, ਹਾਲਾਤਾਂ ਨੇ ਹੀ ਮੈਨੂੰ ਇੱਥੇ ਲਿਆ ਕੇ ਖੜਾ ਕਰ ਦਿੱਤਾ ਵਾ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਪੁੱਤ ਤੂੰ ਹੌਸਲਾ ਨਾ ਹਾਰੀ, ਤੇਰੀ ਮਾਂ ਤੇਰੇ ਵੱਲ ਵਾ।
ਮੰਮੀ, ਜੇ ਹੌਸਲਾ ਹੀ ਆ ਤੇ ਇੱਥੋਂ ਤੱਕ ਪਹੁੰਚੀ ਆ। ਜੇ ਮੇਰੇ ਵਿੱਚ ਹਿੰਮਤ ਨਾ ਨਾ ਹੁੰਦੀ ਤੇ ਮੈਂ ਕਦੇ ਦੀ ਟੁੱਟ ਜਾਣਾ ਹੈਗਾ। ਇਦਾਂ ਦੀਆਂ ਗੱਲਾਂ ਤੇ ਮੇਰੇ ਮਨ 'ਚ ਕਦੀ ਆਈਆਂ ਹੀ ਨਹੀਂ ਆ। ਹਿੰਮਤ ਮੇਰੇ 'ਚ ਬੜੀ ਆ, ਪਰ ਪਤਾ ਨਹੀਂ ਕਿਉਂ ਕਈ ਵਾਰੀ ਨਾ ਦਿਲ ਬੜਾ ਮਜਬੂਰ ਜਿਹਾ ਹੋ ਜਾਂਦਾ ਵਾ ਵੀ ਹਾਏ ਰੱਬਾ, ਮੇਰੇ ਨਾਲ ਹੀ ਤੂੰ ਇਹ ਸਭ ਕੁਝ ਲਿਖਣਾ ਸੀਗਾ। ਮੈਂ ਇੱਕ ਮੁਸੀਬਤ ਚੋਂ ਨਿਕਲਦੀ ਆ ਤੇ ਦੂਜੀ 'ਚ ਆਣ ਡੇਗਦੀ ਆ। ਪਤਾ ਨਹੀਂ ਕਦੋਂ ਮੇਰੀ ਕਿਸਮਤ ਨੇ ਮੇਰਾ ਸਾਥ ਦੇਣਾ ਵਾ, ਕਦੋਂ ਇਹਨਾਂ ਜ਼ਾਲਮਾਂ ਤੋਂ ਮੇਰਾ ਖਹਿੜਾ ਛੁੱਟਣਾ ਵਾ। ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਮੋੜ ਘੋੜ ਕੇ ਮੈਂ ਜਿੱਧਰ ਨੂੰ ਵੀ ਜਾਂਦੀ ਆ ਨਾ, ਮੋੜ ਘੋੜ ਕੇ ਕਿਤੇ ਨਾ ਕਿਤੇ ਆਣ ਕੇ ਤੇ ਮੇਰੀ ਜ਼ਿੰਦਗੀ 'ਚ ਦਖਲ ਦਿੰਦੇ ਹੀ ਦਿੰਦੇ ਆ। ਹਰ ਵੇਲੇ ਆਣ ਕੇ ਤੇ ਉਹ ਗੱਲ ਮੇਰੇ ਪਿੱਛਾ ਹੀ ਕਰਦੇ ਰਹਿੰਦੇ ਆ, ਕਿੱਧਰ ਨੂੰ ਗਈ, ਕਿੱਧਰ ਨੂੰ ਨਹੀਂ ਗਈ। ਮੇਰੀ ਤੇ ਜ਼ਿੰਦਗੀ ਖਰਾਬ ਕਰ ਦਿੱਤੀ ਇਹਨਾਂ ਲੋਕਾਂ ਨੇ।
ਹੁਣ ਨਹੀਂ ਮੈਂ ਪੁੱਤ ਤੇਰੀ ਜ਼ਿੰਦਗੀ ਖਰਾਬ ਹੋਣ ਦਿੰਦੀ, ਹੁਣ ਮੈਂ ਤੇਰੇ ਮਗਰ ਵਾਂ, ਹੁਣ ਨਹੀਂ ਤੈਨੂੰ ਤੇਰੀ ਪੈਰਵਾਈ ਮੈਂ ਪੂਰੀ ਰੱਖੂੰਗੀ। ਤੇ
ਇੱਕ ਮੰਮੀ ਤੁਸੀਂ ਹੋ ਜਿਹੜੇ ਮੈਨੂੰ ਸਮਝਦੇ ਹੀ ਹੋ। ਕਈ ਵਾਰੀ ਮੈਂ ਸੋਚਦੀ ਆ ਵੀ ਜੇ ਕਿਤੇ ਮੇਰੀ ਸਕੀ ਮਾਂ ਵੀ ਹੁੰਦੀ ਨਾ ਤੇ ਉਹਨੇ ਵੀ ਮੇਰੇ ਨਾਲ ਇੰਨਾ ਪਿਆਰ ਨਹੀਂ ਕਰਨਾ ਜਿੰਨਾ ਤੁਸੀਂ ਮੇਰੇ ਨਾਲ ਕਰਦੇ ਹੋ। ਤੁਸੀਂ ਹਰ ਟਾਈਮ ਹਰ ਵਕਤ ਮੇਰਾ ਸਾਥ ਦਿੱਤਾ ਵਾ। ਕੋਈ ਐਸਾ ਟਾਈਮ ਨਹੀਂ ਹੋਊਗਾ ਜਦੋਂ ਤੁਸੀਂ ਮੇਰਾ ਸਾਥ ਛੱਡਿਆ ਹੋਊਗਾ। ਸੱਚੀ ਇੱਕ ਨਾ ਤੁਹਾਡਾ ਹੀ ਹੌਸਲਾ ਵਾ ਮੈਨੂੰ, ਜਿਹਦੇ ਆਸਰੇ ਮੈਂ ਤੁਰੀ ਫਿਰਦੀ ਆ, ਜਿਹਦੇ ਨਾਲ ਮੈਂ ਦਿਲ ਦੀ ਗੱਲ ਕਰ ਲੈਂਦੀ ਆ। ਨਹੀਂ ਤੇ ਇੱਥੇ ਸਾਰੇ ਹੀ ਮੇਰੇ ਦੁਸ਼ਮਣ ਆ, ਕੋਈ ਮੇਰਾ ਆਪਣਾ ਨਹੀਂ ਆ ਮੰਮੀ।
ਨਹੀਂ ਤੇ ਪੁੱਤ ਮੈਨੂੰ ਦੱਸ, ਮੈਂ ਤੇਰੀ ਮਾਂ ਜ਼ਿਆਦਾ ਆਉਣ ਦਿੱਤੀ ਆ? ਮੈਂ ਤੇਰੇ ਮਗਰ ਮਗਰ ਰਹੀ, ਕੀ ਨਹੀਂ ਤੈਨੂੰ ਮੈਂ ਸਭ ਕੁਝ ਦਿੰਦੀ ਰਹੀ ਆ।
ਮੰਮੀ ਤਾਂ ਹੀ ਤੇ ਆ ਸਿਰਫ ਨਾ ਤੁਹਾਡੇ ਮੂੰਹ ਨੂੰ ਮੈਂ ਇੱਥੇ ਮੁੜ ਕੇ ਆਈ ਆ, ਨਹੀਂ ਤੇ ਜੇ ਮੈਂ ਸਹੁਰੇ ਨਹੀਂ ਨਾ ਆਪਣੇ ਗਈ ਤੇ ਪੈਰ ਮੈਂ ਇਸ ਵਿਹੜੇ 'ਚ ਵੀ ਨਹੀਂ ਪਾਉਣਾ। ਸਿਰਫ ਇੱਕ ਤੁਹਾਡੇ ਹੀ ਕਰਕੇ ਮੈਂ ਇੱਥੇ ਆਈ ਆ।
ਬਹੁਤ ਮਾਤਾ ਗਰਮੀ ਆ।
ਵੇ Gurnam, ਸ਼ੁਕਰ ਆ ਮੈਂ ਨੀ ਕਿਤੇ ਮਿਲ ਗਈ ਆ, ਸਾਡਾ ਖਹਿੜਾ ਛੁੱਟਾ, ਨਹੀਂ ਤੇ ਅਸੀਂ ਤੇ ਬੱਜੇ ਮਰਨਾ ਸੀਗਾ।
ਹਾਂ ਮਾਤਾ।
ਜਿੱਦਾਂ ਦੇ ਸਗਾਤ ਹੈਗੇ ਆ, ਉਹਨਾਂ ਦੇ ਹੱਥੋਂ ਪੈਸਾ ਧੇਲਾ ਭਾਲਣਾ ਸੀਗਾ। ਜੇ ਕਿਤੇ ਮਰ ਖੱਪ ਜਾਂਦੀ ਤਾਂ ਅਸੀਂ ਤੇ ਬੱਜੇ ਮਰਨਾ ਸੀਗਾ।
ਹੋਰ ਮਾਤਾ, ਪਤਾ ਨਹੀਂ ਕੀ ਬਣਨਾ ਹੈ ਸਾਡੇ ਨਾਲ। ਕਿੰਨੇ ਦਿਨ ਹੋ ਗਏ ਆ, ਨਾ ਦਿਨ ਸੌਂਦੇ ਨਾ ਰਾਤ ਸੌਂਦੇ ਸੀ, ਧਿਆਨ ਉੱਧਰ ਰਹਿੰਦਾ ਸੀ ਕਿ ਪਤਾ ਨਹੀਂ ਸਾਡੇ ਨਾਲ ਕੀ ਬਣਨਾ ਵਾ। ਚੱਲ ਚੰਗਾ ਆਇਆ ਇਹ ਵੀ ਗੱਲੋਂ ਨਾ ਸਿਆਪਾ ਲੱਥਾ ਸਾਡੇ ਨੂੰ।
ਤਾਂਹੋ ਤੇ ਮੈਂ ਤੈਨੂੰ ਕਹਿੰਨੀ ਸੀ ਵੀ ਜਾ ਕੇ ਵੇਖੀਏ, ਵੇਖਿਆ ਨਿਕਲੀ ਉੱਥੋਂ ਤੇ ਆਂਦੇ ਜੀ ਇਹ ਕੁੜੀ ਸਾਡੀ ਤੁਸੀਂ ਗਾਇਬ ਕਰਤੀ, ਕੀਤੀ ਇਹਨਾਂ ਨੇ ਆਪ ਆ।
ਕੀ ਪਤਾ ਮਾਤਾ ਕਿੱਥੋਂ ਲੈ ਲੱਭ ਕੇ ਕਿ ਜਾਂ ਇਹਨਾਂ ਦੇ ਘਰੇ ਹੋਊਗੀ, ਝੂਠ ਮਾਰਦੇ ਮੇਰੇ ਹਿਸਾਬ ਨਾਲ ਤੇ।
ਗਈ ਉਹ ਕਿਤੇ ਨਹੀਂ, ਇਹਨਾਂ ਲੁਕਾਈ ਹੀ ਸਾਨੂੰ ਫਸਾਉਣਾ ਚਾਹੁੰਦੇ ਸੀ।
ਵੇਖਿਆ ਮਾਤਾ ਕਿੱਦਾਂ ਮਾਂ ਬੜ ਪਟਾਕਦੀ ਗੱਲਾਂ, ਜਿਹਦਾ ਥਾਣੇ ਵਗਦੀ ਉਦਾਂ ਇੱਥੇ ਵਗਦੀ ਸੀ, ਐਂ ਕਰ ਦਾਂਗੇ ਐਉਂ ਕਰ ਦਾਂਗੇ, ਭਰਾ ਕਿੱਦਾਂ ਬੁੜਕਦਾ ਸੀ।
ਵੇਖਿਆ ਕਿੱਦਾਂ ਬੋਲਤੀ ਬੰਦ ਹੋਈ ਸੀ ਜਦੋਂ ਮੈਂ ਕਿਹਾ ਵੀ ਹੁਣੇ ਲਾ ਥਾਣੇ ਫੋਨ, ਮੁੜ ਕੇ ਸਾਰੇ ਟੱਬਰ ਨੂੰ ਇਦਾਂ ਜਿੱਦਾਂ ਕਿ ਸੱਪ ਸੁੰਘ ਗਿਆ ਹੁੰਦਾ।
ਲੈ ਹੋਰ ਮਾਤਾ, ਉਹ ਤੇ ਮਾਰੀ ਗਏ ਵੀ ਇਹਨਾਂ ਕੀ ਕਹਿਤਾ ਵਾ। ਜੇ ਨਾ ਥਾਣੇ ਫੋਨ ਲਾਉਂਦੇ ਨਾ, ਇਹ ਗੱਲ 'ਚ ਸਾਡੇ ਸਿਆਪਾ ਇੱਧਰ ਰਹਿਣਾ ਸੀ। ਇਹਦਾ ਕੀ ਬਣਨਾ ਬਾਅਦ ਚ, ਝੂਠਾ ਪਰਚਾ ਤੇ ਫੇਰ ਦਰਜ ਕਰਾਉਣਾ ਸੀ। ਇਹ ਨਿਕਲੀ ਅੰਦਰੋਂ ਨਾ, ਇਹ ਮੈਡਮ ਮੰਨ ਗਈ ਸੱਚੀ ਵੀ ਇਹ ਸੱਚੀ ਆ ਕਿ ਤੁਸੀਂ ਜਾਓ ਭਾਈ, ਹੁਣ ਕੋਈ ਚੱਕਰ ਨਹੀਂ ਆ।
ਮੈਡਮ ਵੀ ਇਹਨਾਂ ਨਾਲ ਰਲੀ ਸੀ ਪਹਿਲੋਂ, ਉਦੋਂ ਆਂਦੀ ਨਾ ਨਾ ਜੋ ਕੀਤਾ ਤੁਸੀਂ ਕੀਤਾ, ਹੁਣ ਕਿੱਦਾਂ ਮੰਨ ਗਈ?
ਨਹੀਂ, ਹੁਣ ਉਹਨੂੰ ਉਹਨੂੰ ਪਤਾ ਲੱਗ ਗਿਆ ਮਾਤਾ, ਸੱਚਾ ਕੌਣ ਤੇ ਝੂਠਾ ਕੌਣ ਆ। ਪੁਲਿਸ ਵਾਲੇ ਨਿਆਣੇ ਨੂੰ ਦੇ ਏਡੇ।
ਉਹ ਗੱਲ ਪੁੱਤ, ਅਸੀਂ ਤੇ ਮਾਤੜ ਬੰਦੇ ਆ, ਜੇ ਕਿਤੇ ਮਰ ਖੱਪ ਜਾਂਦੀ ਉਹਨਾਂ ਤੇ ਪੈਸੇ ਭਾਲਣੇ ਸੀ, ਪੈਸੇ ਵੀ ਕਿਤੇ ਉਹਨਾਂ ਹਜ਼ਾਰਾਂ ਨਾਲ ਨਹੀਂ ਮੰਗਣੇ, ਲੱਖਾਂ ਨਾਲ ਮੰਗਣੇ ਸੀ, ਤੇ ਅਸੀਂ ਕਿੱਥੋਂ ਦੇਣੇ ਸੀ?
ਤੇ ਹੋਰ ਮਾਤਾ, ਜੇ ਇੱਕ ਦੋ ਲੱਖ ਦੀ ਗੱਲ ਥੋੜੀ ਆ, ਉਹਨਾਂ ਕੀਤਾ ਮੂੰਹ ਅੱਡਣਾ ਕਿੰਨੇ ਮੰਗ ਲੈਣੇ ਸੀ? ਦਸ ਲੱਖ ਮੰਗਣਾ ਕਿ ਪੰਜ ਮੰਗਣਾ ਸੀ, ਇੱਕ ਤੋਂ ਦੇਣਾ ਸੀ।
ਤੇ ਕੀ ਪਤਾ ਉਹਨਾਂ ਗੁਪਤ ਹੀ ਤਾਂ ਹੀ ਕੀਤੀ ਸੀ, ਉਹਨਾਂ ਦਾ ਇਹ ਇਰਾਦਾ ਸੀ ਵੀ ਕੁੜੀ ਵੀ ਸਾਡੀ ਗੁਪਤ ਰਹਿ ਜੇ ਤੇ ਇਹਨਾਂ ਕੋਲ ਪੈਸਾ ਵੀ ਠੱਗ ਲਈਏ।
ਉਹ ਮੈਨੂੰ ਤਾਂ ਲੱਗਦਾ ਮਾਤਾ ਕੁੜੀ ਵੀ ਰਲੀ ਉਹਨਾਂ ਨਾਲ, ਕੁੱਖ ਨਹੀਂ ਆਇਆ, ਉਦਾਂ ਹੀ ਉਹ ਗੁੰਮ ਜਿਹੀ ਹੋ ਕੇ ਪਈ ਅੰਦਰ। ਉਹ ਚੱਲ ਮੰਮੀ ਹੁਣ ਛੱਡ ਟੈਨਸ਼ਨ ਛੱਡ ਦੇ ਸਾਰੀਆਂ ਹੁਣ। ਹੁਣ ਨਾ ਰੋਟੀ ਪਾਣੀ ਬਣਾ ਵਧੀਆ, ਪਹਿਲੋਂ ਚਾਹ ਬਣਾ ਵਧੀਆ ਜੀ, ਪੀਐਸ ਐਫ ਬੜੀ ਹੋਣ ਡਈ ਮੇਰੇ ਉੱਥੇ ਕਿੰਨਾ ਸਿਰ ਖਪਾਇਆ ਪਤਾ। ਹੋਰ ਮਾਂ ਨਾ ਨਾ ਚੈਨ ਦੀ ਨਹੀਂ ਸੋਵਾਂ ਗਰਾਂ ਨੂੰ ਆਪਾਂ ਚੰਗਾ।
ਚੱਲ ਭਰਾਵਾ, ਕਿਤੇ ਸਾਨੂੰ ਵੀ ਸੁੱਖ ਦਾ ਸਾਹ ਆਇਆ, ਬਲਾ ਗਲੋਂ ਲੱਥੀ ਆ।
ਮੈਂ ਕੱਪੜੇ ਬਦਲ ਕੇ ਨਾ ਮਾੜੀ ਡੰਗਰ ਵੇਖਣਾ, ਪਾਣੀ ਡਾਲਾਂ ਨੂੰ ਹੈ।
ਚੱਲ ਮੈਂ ਧਰਦੀ ਚਾਹ।
ਚੰਗਾ।
ਹੱਦ ਹੋ ਗਈ ਆ ਓਏ, ਮੈਂ ਇਹ ਕੁੜੀ ਦਾ ਹੋਇਆ ਮਰ ਗਿਆ, ਇਹਨੂੰ ਕਿੱਥੇ ਕਿੱਥੇ ਨਹੀਂ ਮੈਂ ਲੱਭਿਆ। ਵੇਖ ਲਾ ਇਹਨੇ ਸਾਡੇ ਨਾਲ ਕੀ ਕੀਤਾ, ਸਾਡਾ ਮੁੱਲ ਪਾਇਆ ਇਹਨੇ ਕੋਈ।
ਗੱਲ ਤੇ ਦੱਸ ਕੀ ਗੱਲ ਹੋਈ ਕਿ ਰੌਲੀ ਪਾਈ ਜਾਣੀ ਆ?
ਓਏ ਆ ਜਿੰਨੂੰ ਤੂੰ ਅੰਦਰ ਬਿਠਾਲ ਕੇ ਰੱਖਿਆ ਵਾ ਨਾ, ਇੱਕ ਨੰਬਰ ਦੀ ਬੇਈਮਾਨ ਤੇ ਧੋਖੇਬਾਜ਼ ਵਾ।
ਤੇ ਦੱਸੇਂਗਾ ਵੀ ਮੈਨੂੰ ਕੁਛ ਤੇ ਫੇਰ ਹੀ ਪਤਾ ਲੱਗੂਗਾ।
ਹਾਂ ਕੋਈ ਨਹੀਂ, ਦੱਸਦਾ ਵਾਂ ਮੈਂ, ਇਹਨੂੰ ਆਵਾਜ਼ ਤੇ ਮਾਰੋ ਇੱਥੇ, ਉਹਦੇ ਸਾਹਮਣੇ ਗੱਲ ਕਰਦਾ ਵਾਂ ਮੈਂ।
ਨਾ ਕੀ ਹੋਇਆ ਭਰਾਵਾ, ਇੰਨਾ ਰੌਲਾ ਪਾਇਆ ਵਾ, ਦੱਸ ਕੀ ਗੱਲ ਵਾ?
ਤੈਨੂੰ ਵੀ ਪਤਾ ਪੰਮੋ ਕੀ ਗੱਲ ਵਾ, ਤੂੰ ਨਾ ਹੁਣ ਮਛਲੀ ਜੀ ਨਾ ਬਣ, ਸਾਰਾ ਪਤਾ ਵਾ ਤੈਨੂੰ। ਤੂੰ ਨਾ ਸਾਡੇ ਨਾਲ ਸਹੀ ਨਹੀਂ ਕੀਤਾ, ਸਾਡੇ ਘਰੇ ਰਹਿ ਕੇ ਨਾ ਤੇ ਸਾਡੇ ਨਾਲ ਹੀ ਧੋਖਾ।
ਤੁਹਾਡੇ ਨਾਲ ਧੋਖਾ? ਮੈਂ ਕਿਹੜਾ ਧੋਖਾ ਕੀਤਾ ਤੁਹਾਡੇ ਨਾਲ?
ਧੋਖਾ ਇਹ ਕੀਤਾ ਵੀ ਤੂੰ ਜ਼ਮੀਨ ਦੇ ਕਾਗਜ਼ਾਂ ਤੇ ਮੇਰੇ ਕੋਲ ਵੀ ਸਾਈਨ ਕਰਵਾ ਲਏ ਧੋਖੇ ਨਾਲ।
ਅੱਛਾ, ਤੈਨੂੰ ਜ਼ਮੀਨ ਦੇ ਕਾਗਜ਼ਾਂ ਦੇ ਸਾਈਨਾਂ ਦਾ ਦੁੱਖ ਵਾ, ਤੇ ਜਿਹੜਾ ਤੁਸੀਂ ਮੇਰੇ ਕੋਲ ਸਾਈਨ ਕਰਾਏ ਸੀਗੇ ਉਹ ਕੀ ਸੀਗਾ? ਉਹ ਧੋਖਾ ਨਹੀਂ ਸੀ?
ਪਰ ਮੇਰੀ ਤੇ ਉਹ ਗਲਤੀ ਹੀ ਜਿਹੜਾ ਕਿ ਤੈਨੂੰ ਉੱਥੋਂ ਚੁੱਕ ਕੇ ਲੈ ਆ, ਮੈਂ ਤੇ ਉਹ ਉਹਨੂੰ ਵੇਲੇ ਨੂੰ ਪਛਤਾਉਣ ਡਿਆ ਹੀ ਹੁਣ।
ਅੱਛਾ ਵੀਰ, ਹੁਣ ਤੂੰ ਵੇਲੇ ਨੂੰ ਪਛਤਾਉਣ ਡਿਆ ਵਾ। ਜਦੋਂ ਤੂੰ ਜਿਹੜੇ ਕੰਮ ਤੂੰ ਕਰੇ ਉਹ ਚੰਗੇ ਆ, ਤੇ ਜੇ ਉਹੋ ਹੀ ਕੰਮ ਮੈਂ ਕਰਾਂ ਤੇ ਉਹ ਮਾੜੇ ਆ।
ਨੀ ਤੂੰ ਐਡੀ ਬੇਈਮਾਨ ਤੂੰ ਨਿਕਲੀ, ਤੈਨੂੰ ਤੇ ਅਸੀਂ ਇੰਨੀ ਭੋਲੀ ਸਮਝਿਆ, ਇੰਨੀ ਤੂੰ ਸ਼ਾਤਰ ਨਿਕਲੀ, ਤੇਰਾ ਇੰਨਾ ਹੀ ਕਰਦੇ ਰਹੇ, ਆਹ ਮੁੱਲ ਤਾਰਿਆ ਸਾਡਾ ਤੂੰ, ਤੂੰ ਤਾਂ ਸਾਡੀ ਕਿਸਮਤ ਸਾੜ ਦਿੱਤੀ ਤੂੰ ਨੀ, ਇੰਨੀ ਸ਼ਾਤਰ ਤੂੰ ਨਿਕਲ ਆਈ ਆ।
ਹਾਂ ਹਾਏ, ਮੈਂ ਚਲਾਕ ਨਿਕਲੀ ਆ ਤੇ ਬੜਾ ਦੁੱਖ ਲੱਗਾ ਵਾ, ਤੇ ਜਿਹੜੀਆਂ ਚਲਾਕੀਆਂ ਤੁਸੀਂ ਮੇਰੇ ਨਾਲ ਕੀਤੀਆਂ ਵਾ, ਬਸ ਇਹ ਉਹਨਾਂ ਦਾ ਜਵਾਬ ਤੁਹਾਨੂੰ ਵਾਪਸ ਮੁੜ ਕੇ ਮਿਲਿਆ ਈ ਓ।
ਅੱਛਾ, ਜਿਹੜਾ ਇੰਨਾ ਤੇਰੇ ਮਗਰ ਫਿਰ ਫਿਰ ਕੇ ਤੈਨੂੰ ਭਰਾ ਲੱਭ ਕੇ ਲਿਆਇਆ, ਤੈਨੂੰ ਮੰਜੇ ਤੇ ਬਿਠਾਲ ਫੜ ਕੇ ਲੰਗਰ ਪਾਣੀ ਖਵਾਇਆ, ਤੇ ਆਹ ਕਦਰ ਪਾਈ ਸਾਡੀ ਤੂੰ।
ਨੀ ਭੈਣੇ, ਤੂੰ ਚੁੱਪ ਹੀ ਕੀਤੀ ਰਹੋ, ਜਿੰਨੀ ਕੁ ਕਦਰ ਤੁਸੀਂ ਮੇਰੀ ਪਾਈ ਆ ਨਾ, ਉਹ ਮੈਨੂੰ ਵੀ ਪਤਾ ਵਾ। ਅਜੇ ਤੇ ਮੇਰਾ ਬਦਲਾ ਪੂਰਾ ਹੋਇਆ ਹੀ ਨਹੀਂ ਆ।
ਅੰਮਾ ਬਹੁਤੀਆਂ ਗੱਲਾਂ ਦਾ ਨਹੀਂ ਮੈਨੂੰ ਪਤਾ ਤੇ ਨਾ ਮੈਨੂੰ ਬਹੁਤੀਆਂ ਸਫਾਈਆਂ ਚਾਹੀਦੀਆਂ ਹੀ ਆ। ਤੂੰ ਆਪਣਾ ਜੁੱਲੀ ਬਿਸਤਰਾ ਚੁੱਕ ਤੇ ਮੇਰੇ ਘਰੋਂ ਨੀ- ਤੁਰਦੀ ਬਣ, ਨਿਕਲ ਮੇਰੇ ਘਰੋਂ ਹੁਣੇ ਹੀ ਬਾਹਰ।
ਅੱਛਾ, ਮੈਂ ਤੈਨੂੰ ਦੱਸਾਂ, ਮੈਨੂੰ ਵੀ ਇੱਥੇ ਰਹਿਣ ਦਾ ਨਾ ਬਹੁਤਾ ਸ਼ੌਂਕ ਨਹੀਂ ਹੈਗਾ। ਮੈਂ ਤੇਰੇ ਕਹਿਣ ਤੋਂ ਗੇਤੀ ਨਾ ਆ ਵੇ ਆਪਣਾ ਲੀੜਾ ਕੱਪੜਾ ਨਾ ਪੈਕ ਕਰਕੇ ਹੀ ਬੈਠੀ ਆ।
ਨਹੀਂ ਸਿੰਧਿਆ, ਤੂੰ ਬੋਲੀ ਚਲਿਆ ਜਾਨਾ, ਮੈਂ ਕਦੇ ਨੀ ਤੇਰੇ ਮੂੰਹ ਵੱਲ ਵੇਖਣ ਡਈ। ਠੀਕ ਤੇ ਅੱਗੇ ਤੇਰੀ ਭੈਣ ਨਹੀਂ ਰਹਿੰਦੀ ਤੇ ਤੂੰ ਹੋਰ ਉੱਤੋਂ ਦੀ ਉਹਦੇ ਬੋਲੀ ਚਲਿਆ ਜਾਨਾ ਤੂੰ।
ਮੰਮੀ, ਤੁਸੀਂ ਕਹਿਣ ਡੇ ਉਹ ਠੀਕ ਨਹੀਂ ਹੈਗੀ, ਉਹਨੂੰ ਕੀ ਹੋਇਆ? ਚੰਗੀ ਭਲੀ ਤੇ ਲੱਗਣ ਡਈ ਆ। ਤੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹਨੇ ਸੈਨ ਤੁਹਾਡੇ ਕੋਲ ਕਿਹੜੇ ਵੇਲੇ ਕਰਵਾ ਲਏ। ਤੁਸੀਂ ਪੜ੍ਹੇ ਲਿਖੇ ਚਲਾਕ ਚੁਸਤ, ਤੇ ਇਹਦੀਆਂ ਗੱਲਾਂ 'ਚ ਤੁਸੀਂ ਕਿਹੜੇ ਵੇਲੇ ਆ ਗਏ ਤੁਸੀਂ?
ਉਹ ਮੈਂ ਤੇ ਖੁਦ ਹੈਰਾਨ ਵਾਂ ਕਿ ਇਹਨੇ ਕਿਹੜੇ ਵੇਲੇ ਮੈਨੂੰ ਸਦਾਈ ਬਣਾਤਾ ਤੇ ਕਿਹੜੇ ਵੇਲੇ ਸਾਈਨ ਕਰਵਾ ਲਏ ਆ।
ਲੈ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਇਹ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਵੀ ਕਿਹੜੇ ਵੇਲੇ ਮੈਂ ਸਾਈਨ ਕਰਾਏ ਆ। ਤੁਸੀਂ ਕਿਉਂ ਇੰਨੇ ਪਰੇਸ਼ਾਨ ਹੁੰਦੇ ਹੀ ਹੋ?
ਪਰਮਜੀਤ ਪੁੱਤ, ਤੂੰ ਹੀ ਸਿਆਣੀ ਬਣ ਜਾ। ਹਾਂ, ਤੂੰ ਕਾਹਨੂੰ ਇੰਨਾ ਇਹਨਾਂ ਨਾਲ ਸਿਰ ਅੜਾਉਣ ਡਈ? ਇਹਦੇ ਅੱਗੇ ਸਦਾਈ ਬਣ ਗਏ ਤੇ।
ਆਹੋ ਮਾਤਾ, ਅਸੀਂ ਤੇ ਸਦਾਈ ਹੋਣਾ ਹੀ ਆ। ਤੂੰ ਫੇਰ ਵੇਖ ਲੈ, ਆਪਣੀ ਕੁੜੀ ਦੀ ਤਰਫਦਾਰੀ ਕਰੀ ਜਾਨੀ ਆ। ਪੁੱਤ ਥੋੜੀ ਨੂੰ ਪਿਆਰਾ ਮਾਸਾ ਵੀ ਕਿਤੇ।
ਮੈਨੂੰ ਪਤਾ ਉਹਦੀ ਲੈਣੀ ਪੈਣੀ ਸਾਈਡ ਆਪਣੀ ਧੀ ਦੀ। ਸਿੰਧੇ, ਤੂੰ ਕਿਹੜੀ ਜ਼ਮੀਨ ਦੀ ਗੱਲ ਕਰਦਾ? ਉਹਨੇ ਆਪਣਾ ਹੀ ਹੱਕ ਲਿਆ, ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ ਇਹਦੇ 'ਚ।
ਵਾਹ ਮਾਤਾ ਵਾਹ, ਤੇ ਉਹ ਬੜੀ ਛੇਤੀ ਪਾਸਾ ਪਲਟਿਆ ਈ ਓ, ਆਪਣੀ ਧੀ ਵੱਲ ਦੀ ਝਾਟੀ ਹੋ ਗਈ ਆ।
ਏਦਾਂ ਹੀ ਹੋਣਾ ਪੈਂਦਾ ਫਿਰ ਸਿੰਧਿਆ, ਮਾਂ ਵਾਸਤੇ ਧੀਆਂ ਪੁੱਤ ਬਰਾਬਰ ਹੀ ਹੁੰਦੇ। ਜਿੱਦਾਂ ਦੀ ਮੈਨੂੰ ਪੰਮੋ, ਉਦਾਂ ਦਾ ਮੈਨੂੰ ਤੂੰ ਆ।
ਮੰਮੀ, ਮੈਨੂੰ ਮਾਸਾ ਨਹੀਂ ਲੱਗਦਾ। ਵੇਖ ਲਾ, ਮੈਂ ਤੇਰੇ ਢਿੱਡੋਂ ਜੰਮਿਆ, ਤੂੰ ਕਿਤੇ ਮੇਰੀ ਇੱਕ ਵਾਰੀ ਬਾਤ ਨਹੀਂ ਪੁੱਛਦੀ। ਇਹਨੂੰ ਤੂੰ ਨਾ ਮਤਰਈ ਵੀ ਆ ਨਾ ਭਾਵੇਂ, ਤਾਂ ਵੀ ਤੂੰ ਇਹਨੂੰ ਅੱਖ ਦਾ ਤਾਰਾ ਬਣਾਇਆ ਵਾ ਵੀ ਇਹਨੂੰ ਨਾ ਕੋਈ ਗੱਲ ਕਰ ਜਵੇ। ਮੈਨੂੰ ਤਾਂ ਤੂੰ ਟਿੱਚ ਨਹੀਂ ਸਮਝਦੀ।
ਸਹੀ ਗੱਲ ਵਾ, ਜਦੋਂ ਦੀ ਮੈਂ ਵਿਆਹੀ ਆਈ ਆ ਨਾ, ਉਦੋਂ ਦਾ ਮੈਂ ਇਹੀ ਵੇਖਣ ਡਈ ਆ, ਬਸ ਉਹਨੂੰ ਹੀ ਜ਼ਿਆਦਾ ਕਰਨਾ ਵਾ ਤੇ ਸਾਨੂੰ ਆਖ ਦਿੰਦੀ ਆ ਕਿ ਇਹ ਤੇ ਬਸ ਦਿਖਣ ਹੀ ਨਾ।
ਨਾ ਮੇਰੀ ਸੁਣ ਲਓ ਗੱਲ ਦੋਵੇਂ ਜਾਣੇ ਕੰਨ ਖੋਲ ਕੇ, ਮੇਰੀ ਮਾਂ ਨੂੰ ਵੱਧ ਘੱਟ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੇਰੀ ਮਾਂ ਮੇਰੇ ਨਾਲ ਬਿਲਕੁਲ ਨਹੀਂ ਰਲੀ ਹੋਈ ਹੈਗੀ। ਜੋ ਮੈਂ ਕੀਤਾ ਵਾ ਨਾ ਆਪਣੀ ਮਰਜ਼ੀ ਨਾਲ ਕੀਤਾ ਵਾ, ਤੇ ਤੁਹਾਨੂੰ ਵੀ ਪਤਾ ਵਾ ਇਹ ਕੰਮ ਮੈਂ ਨੱਕੋਂ ਮੂੰਹੋਂ ਝੁੱਲ ਕੇ ਕੀਤਾ ਵਾ। ਤੁਸੀਂ ਫੇਰ ਵੀ ਵੱਧ ਘੱਟ ਬੋਲੀ ਜਾਂਦੇ ਹੀ ਹੋ, ਆਪਣੀ ਗਲਤੀ ਤੇ ਤੁਸੀਂ ਮੰਨਦੇ ਹੀ ਨਹੀਂ ਹੋ।
ਤੁਸੀਂ ਦੋਵੇਂ ਜੋ ਮਰਜ਼ੀ ਸਾਡੇ ਨਾਲ ਕਰੀ ਜਾਓ ਤੇ ਅਸੀਂ ਤੁਹਾਨੂੰ ਕੁਝ ਕਹੀਏ ਵੀ ਨਾ।
ਨਾ ਦੱਸੋ ਨਾ ਮੈਂ ਤੁਹਾਡੇ ਨਾਲ ਕੀਤਾ ਕੀ ਆ ਜੱਗੋ ਤੇਰਾ? ਤੁਸੀਂ ਵੀ ਕਿ ਮੇਰੇ ਨਾਲ ਕਰੋ ਵਧੀਕੀਆਂ ਤੇ ਉਹ ਨਾ ਮੈਂ ਬੋਲਾਂ, ਤੇ ਜਦੋਂ ਮੈਂ ਕਰਾਂ ਤਾਂ ਤੁਸੀਂ ਮੇਰੇ ਸਿਰ ਚੜ ਚੜ ਕੇ ਬੋਲੋ।
ਤੇ ਇਹ ਤੋਂ ਵੱਧ ਹੋਰ ਤੂੰ ਕੀ ਕਰਨਾ ਵਾ?
ਕੀ ਕੀਤਾ ਮੈਂ?
ਜਿਹੜੀ ਤੂੰ ਪੈਲੀ ਨਾਲ ਧੋਖੇ ਨਾਲ ਲਵਾਈ ਆ।
ਕਿਉਂ ਧੋਖੇ ਨਾਲ ਲਵਾਈ? ਤੁਸੀਂ ਮੇਰੀ ਪੈਲੀ ਸੀਗੀ, ਤੁਸੀਂ ਮੇਰੇ ਕੋਲ ਕਿਉਂ ਧੋਖੇ ਨਾਲ ਲਵਾਈ? ਜੇ ਤੁਸੀਂ ਮੇਰੇ ਸਹਿਮਤੀ ਨਾਲ ਆਂਦੇ ਨਾ ਤੇ ਜਾ ਅੱਜ ਮੈਂ ਕਦੀ ਵੀ ਨਾ ਅੰਗੂਠਾ ਲਵਾਉਂਦੀ। ਤੁਸੀਂ ਮੇਰੇ ਨਾਲ ਧੋਖਾ ਕੀਤਾ, ਨਾ ਤੁਸੀਂ ਮੈਨੂੰ ਘਰ ਦੀ ਛੱਡਿਆ, ਨਾ ਤੁਸੀਂ ਮੈਨੂੰ ਘਾਟ ਦੀ ਛੱਡਿਆ। ਅੱਜ ਲੱਗੇ ਤੁਸੀਂ ਦਲੀਲਾਂ ਆਪਣੇ ਵਾੜੀ ਬੜੀਆਂ ਮਿਰਚਾਂ ਲੱਗਦੀਆਂ ਤੁਹਾਨੂੰ।
ਤੇ ਚੱਲ ਕੋਈ ਨਹੀਂ ਪੰਮੋ, ਪੈਲੀ ਵੀ ਇੱਥੇ ਹੀ ਆ ਤੇ ਮੈਂ ਵੀ ਇੱਥੇ ਹੀ ਆ। ਮੈਂ ਵੇਖੂੰਗਾ ਕੌਣ ਆਣ ਕੇ ਭਲਾ ਪੈਲੀ 'ਚ ਪੈਰ ਪਾਉਂਦਾ ਵਾ।
ਜੇ ਪੰਮੋ ਪੈਲੀ ਨਾ ਕਰਾਉਣ ਜਾਂਦੀ ਆ ਨਾ ਤੇ ਪੰਮੋ ਵਾਹੁਣ ਵੀ ਜਾਂਦੀ ਆ। ਤੈਨੂੰ ਅਜੇ ਪਤਾ ਨਹੀਂ ਹੈਗਾ ਵੀ ਪੰਮੋ ਚੀਜ਼ ਕੀ ਆ।
ਉਹ ਮੈਂ ਜਾਣਦਾ ਪੰਮੋ ਕੀ ਚੀਜ਼ ਆ, ਮੇਰੀ ਭੈਣ ਵਾ ਨਾ, ਮੈਨੂੰ ਸਾਰਾ ਪਤਾ ਵੀ ਇਹ ਕਿੱਥੇ ਕਿੱਥੇ ਕੀ ਕੀ ਕਰ ਸਕਦੀ ਆ।
ਹੁਣ ਪਹਿਲੇ ਮੰਨਦਾ ਨਾ ਤੇਰੀ ਭੈਣ ਆ,
ਲੱਗ ਗਿਆ ਅੱਜ ਇਹਨੂੰ ਪਤਾ।
ਹਾਂ,
ਫਿਰ ਇਹ ਵੀ ਮੰਨ ਲਾ ਵੀ ਜੇ ਤੂੰ ਧੋਖੇ ਨਾਲ ਕਰਾਈ ਆ ਤੇ ਮੇਰੀ ਭੈਣ ਨੇ ਉਸੇ ਧੋਖੇ ਨਾਲ ਪੈਲੀ ਲਈ ਆ।
ਤੂੰ ਕਈ ਭਾਵੇਂ ਜੋ ਮਰਜ਼ੀ ਕਹ, ਆ ਮਾਂ ਬੈਠੀ ਨਾ ਹੁਣ ਚੁੱਪ ਕਰਕੇ ਜਿੱਦਾਂ ਮੂੰਹ 'ਚ ਘੁੰਗਣੀਆਂ ਪਾਈਆਂ ਹੁੰਦੀਆਂ, ਇਹ ਵੀ ਨਹੀਂ ਗੱਲ ਕਰਦੀ।
ਤੇਰੇ ਨਾਲ ਪੂਰੀ ਸ਼ੈ ਵਾ ਇਹਦੀ ਪੂਰੀ।
ਜਿ- ਜਿੱਦਾਂ ਮਰਜ਼ੀ ਕਹੀ ਜਾ, ਮੈਂ ਕੋਈ ਪਰਵਾਹ ਨਹੀਂ ਕਰਦੀ ਤੇਰੀਆਂ ਗੱਲਾਂ ਦੀ। ਸ਼ਹਿ ਵਾ। ਤੇ ਰਹੀ ਗੱਲ ਜ਼ਮੀਨ ਨਾ ਕਰਾਉਂਦੀ, ਉਹ ਮੈਂ ਤੈਨੂੰ ਦੱਸ ਦਿੰਨੀ ਆ ਵੀ ਕਿੱਦਾਂ ਕਰਾਈ ਆ। ਚੇਤਾ ਜਿੱਦਣ ਤੂੰ ਮੈਨੂੰ ਹਸਪੀਟਲੋਂ ਲੈਣ ਗਿਆ ਸੀ, ਉਹ ਦਿਨ ਚੇਤੇ ਕਰ, ਫਿਰ ਤੈਨੂੰ ਮੈਂ ਦੱਸੂਗੀ। ਗਿਆ ਸੀ ਨਾ, ਬਸ ਫਿਰ ਉਹੋ ਹੀ ਟਾਈਮ ਹੀ ਉਹ।
ਅੱਛਾ ਅੱਛਾ, ਪਰ ਮੇਰੇ ਖਿਆਲ ਉੱਥੇ ਤੇ ਕੋਈ ਇਹੋ ਜਿਹਾ ਕੰਮ ਹੋਇਆ ਨਹੀਂ।
ਨਹੀਂ ਹੋਇਆ ਸੀ? ਫਿਰ ਮੈਂ ਤੈਨੂੰ ਦੱਸਦੀ ਆ ਵੀ ਉੱਥੇ ਕੀ ਹੋਇਆ ਸੀ।